ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ BSF ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ Jalandhar Police ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। Jalandhar Police ਨੇ ਵੱਖ-ਵੱਖ ਮਾਮਲਿਆਂ 'ਚ ਲੋੜੀਂਦੇ 7 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜੇ ਨੇ ਮਾਮਲੇ ਦਰਜ ਨੇ। ਇਹਨਾਂ ਵਿਅਕਤੀਆਂ ਤੋਂ ਲਗਾਤਾਰ ਜਿਹੜੇ ਨੇ ਫਿਰੌਤੀ ਮੰਗਣ ਦੀ ਗੱਲ ਕਰੀਏ ਜਾਂ ਫਿਰ ਜਿਹੜੇ ਹਥਿਆਰਾਂ ਸਪਲਾਈ ਕਰਨ ਦੇ ਜਿਹੜੇ ਨੇ ਕਈ ਮਾਮਲੇ ਦਰਜ ਨੇ, ਜਿਨ੍ਹਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ। 7 ਮੈਂਬਰ ਜਿਹੜੇ ਨੇ ਉਹ ਪੁਲਿਸ ਵੱਲੋਂ ਕਾਬੂ ਕੀਤੇ ਗਏ ਨੇ, ਜਿਸ ਤੋਂ ਬਾਅਦ ਲਗਾਤਾਰ ਇਹਨਾਂ ਆਰੋਪੀਆਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਇਹਨਾਂ ਆਰੋਪੀਆਂ ਤੋਂ ਕਈ ਹਥਿਆਰ ਜਿਹੜੇ ਨੇ ਉਹ ਵੀ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹ ਆਰੋਪੀ ਜਿਹੜੇ ਨੇ ਉਹ ਹਥਿਆਰ ਸਪਲਾਈ ਕਰਦੇ ਸੀ। 7 ਮੈਂਬਰ ਜਿਹੜੇ ਗ੍ਰਿਫਤਾਰ ਕੀਤੇ, ਜਿਨ੍ਹਾਂ ਕੋਲੋਂ 4 ਨਜਾਇਜ਼ ਪਿਸਟਲ, 4 ਕਾਰਤੂਸ ਜਿੰਦਾ ਤੇ ਇੱਕ ਮੈਗਜ਼ੀਨ ਤੇ ਇੱਕ ਜਿਹੜਾ ਹੈ ਖਿਡੌਣਾ ਪਿਸਟਲ ਤੇ ਇੱਕ ਦਾਤਰ ਅਤੇ ਇੱਕ ਜਿਹੜਾ ਹੈ ਕਰੇਟਾ ਗੱਡੀ ਵੀ ਜਿਹੜੀ ਹੈ ਬਰਾਮਦ ਹੋਈ ਹੈ, ਜਿਹੜੇ ਵੱਖ-ਵੱਖ ਮਾਮਲਿਆਂ ਦੇ ਵਿੱਚ ਇਹਨਾਂ ਵੱਲੋਂ ਵਰਤੀ ਜਾਂਦੀ ਸੀ। ਜੋ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਆਰੋਪੀਆਂ ਤੇ ਕਈ ਹੋਰ ਮਾਮਲੇ ਜਿਹੜੇ ਨੇ ਦਰਜ ਨੇ, ਜਿਨ੍ਹਾਂ ਵਿੱਚ ਸਭ ਤੋਂ ਮੁੱਖ ਮਾਮਲੇ ਜਿਹੜੇ ਨੇ ਕਿ ਇਹ ਫਿਰੌਤੀ ਮੰਗਦੇ ਸੀ। ਜਿਹੜੇ ਵੱਖ-ਵੱਖ ਬਿਜ਼ਨਸਮੈਨ ਨੇ ਜਾਂ ਫਿਰ ਜਿਹੜੇ ਕਾਰੋਬਾਰੀ ਨੇ, ਉਹਨਾਂ ਨੂੰ ਕਾਲ ਕਰਕੇ ਜਿਹੜੇ ਫੋਨ ਰਾਹੀਂ ਧਮਕੀ ਦਿੱਤੀ ਜਾਂਦੀ ਸੀ, ਜਾਨੋਂ ਮਾਰਨ ਦੀ ਧਮਕੀ ਦੇ ਕੇ ਨਾਲ ਹੀ ਫਿਰੌਤੀ ਮੰਗੀ ਜਾਂਦੀ ਸੀ ਤੇ ਉਸ ਤੋਂ ਬਾਅਦ ਕਈ ਹੋਰ ਥਾਵਾਂ ਤੇ ਜਿਹੜੇ ਨੇ ਵਿਅਕਤੀਆਂ ਨੂੰ ਹਥਿਆਰ ਵੀ ਸਪਲਾਈ ਕੀਤੇ ਜਾਂਦੇ ਸੀ, ਜਿਸ ਤੋਂ ਬਾਅਦ ਪੁਲਿਸ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। 7 ਮੈਂਬਰ ਜਿਹੜੇ ਨੇ ਕਾਬੂ ਕੀਤੇ ਗਏ ਨੇ, ਜਿਨ੍ਹਾਂ ਕੋਲੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪੁਲਿਸ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਤੋਂ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਜਲੰਧਰ ਦਿਹਾਤੀ ਪੁਲਿਸ ਵੱਲੋਂ ਆਪਰੇਸ਼ਨ ਜਿਹੜੇ ਹੈਗੇ ਆ ਉਹ ਕੀਤੇ ਗਏ। ਇੱਕ ਆਪਰੇਸ਼ਨ ਜਿਹੜਾ ਹੈਗਾ ਉਹ ਡੀਐਸਪੀ ਆਦਮਪੁਰ ਦੀ ਰਹਿਨੁਮਾਈ ਹੇਠ ਕੀਤਾ ਗਿਆ। ਇਹਦੇ ਵਿੱਚ ਐਸਐਚਓ ਆਦਮਪੁਰ ਨੇ ਦੋ ਵੈਪਨ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਹੈਗੇ ਆ, ਦੋ ਬੰਦੇ ਅਰੈਸਟ ਕੀਤੇ ਹੈਗੇ। ਉਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਰਾਜਸਥਾਨ ਤੋਂ ਆ ਤੇ ਇੱਕ ਬੰਦਾ ਹੁਸ਼ਿਆਰਪੁਰ ਤੋਂ। ਔਰ ਇਹਨਾਂ ਪਾਸੋਂ ਇੱਕ ਰਿਵਾਲਵਰ ਤੇ ਇੱਕ ਪਿਸਟਲ ਜਿਹੜਾ ਹੈਗਾ ਉਹ ਅਸੀਂ ਬਰਾਮਦ ਕੀਤਾ ਹੈਗਾ। ਦੋ ਗੋਲੀਆਂ ਬਰਾਮਦ ਕੀਤੀਆਂ ਹੈਗੀਆਂ, ਲਾਈਵ ਕੈਟਰੇਜ। ਉਸ ਤੋਂ ਇਲਾਵਾ ਇੱਕ ਆਪਰੇਸ਼ਨ ਜਿਹੜਾ ਹੈਗਾ ਨਕੋਦਰ ਸਦਰ ਪੁਲਿਸ ਨੇ ਕੀਤਾ ਹੈਗਾ। ਇਹਦੇ ਵਿੱਚ ਅਬਡਕਸ਼ਨ ਤੇ ਐਕਸਟੋਰਸ਼ਨ ਦਾ ਕੇਸ ਜਿਹੜਾ ਕਿ ਉਹ ਰਜਿਸਟਰ ਕੀਤਾ ਸੀ ਅਸੀਂ। ਉਹ ਲੜਕੀ ਮਾਈਨਰ ਸੀਗੀ, ਉਹਦੇ ਕੋਲੋਂ ਛੁਡਾਉਣ ਵਾਸਤੇ ਉਹਨਾਂ ਨੇ ਪੈਸੇ ਦੀ ਮੰਗ ਕੀਤੀ ਸੀ ਔਰ 10,000 ਰੁਪਈਆ ਉਹਨਾਂ ਨੇ ਉਹਨਾਂ ਤੋਂ ਲੈ ਵੀ ਲਿਆ ਸੀਗਾ। 3 ਲੱਖ ਰੁਪਏ ਦੀ ਉਹ ਡਿਮਾਂਡ ਕਰ ਰਹੇ ਸੀਗੇ। ਉਹਦੇ ਵਿੱਚ ਅਸੀਂ ਪੰਜ ਵਿਅਕਤੀਆਂ ਨੂੰ ਜਿਹੜਾ ਉਹ ਅਰੈਸਟ ਕੀਤਾ ਹੈਗਾ। ਲੜਕੀ ਨੂੰ ਅਸੀਂ ਜਿਹੜਾ ਉਹਨਾਂ ਤੋਂ ਛੁਡਾਇਆ ਹੈਗਾ ਔਰ ਇਹਦੇ ਵਿੱਚ ਅਸੀਂ ਜਿਹੜੇ ਬੰਦੇ ਅਬਡਕਸ਼ਨ ਕਰਨ ਵਾਲੇ ਸੀਗੇ, ਉਹਨਾਂ ਪਾਸੋਂ ਤਿੰਨ ਵੈਪਨ, ਇੱਕ ਟੋਏ ਪਿਸਟਲ ਹੈਗਾ ਤੇ ਦੋ ਪਿਸਟਲ ਜਿਹੜੇ ਹੈਗੇ ਆ ਅਸੀਂ ਉਹ ਬਰਾਮਦ ਕੀਤੇ ਹੈਗੇ ਆ। ਉਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਹੀ ਕੇਸ ਰਜਿਸਟਰ ਸੀਗਾ, ਉਹਨਾਂ ਦੇ ਵਿੱਚ ਉਹਨਾਂ ਦੀ ਅਰੈਸਟ ਹੋਈ। ਔਰ ਇਹ ਜਿਹੜਾ ਆਦਮਪੁਰ ਵਾਲਾ ਕੇਸ ਸੀਗਾ, ਇਹਦੇ ਵਿੱਚ ਵੀ ਅਸੀਂ 2556 59 ਜਿਹੜਾ ਹੈਗਾ ਕੇਸ ਰਜਿਸਟਰ ਕੀਤਾ ਹੈ। ਇਸ ਤਰ੍ਹਾਂ ਅਸੀਂ ਸੱਤ ਜਿਹੜੇ ਬੰਦੇ ਹੈਗੇ ਆ ਉਹ ਜਲੰਧਰ ਦਿਹਾਤੀ ਪੁਲਿਸ ਨੇ ਅਰੈਸਟ ਕੀਤੇ। ਇਹਨਾਂ ਕੋਲੋਂ ਚਾਰ ਵੈਪਨ ਜਿਹੜੇ ਹੈਗੇ ਆ, ਤਿੰਨ ਪਿਸਟਲ, ਇੱਕ ਰਿਵਾਲਵਰ ਹੈਗਾ, ਦੋ ਲਾਈਵ ਕੈਟਰੀਜਸ ਹੈਗੇ ਆ ਔਰ ਇੱਕ ਗੱਡੀ ਇਹਨਾਂ ਕੋਲੋਂ ਬਰਾਮਦ ਕੀਤੀ ਹੈ ਅਸੀਂ ਔਰ ਇੱਕ ਜਿਹੜਾ ਹੈਗਾ ਟੋਏ ਪਿਸਟਲ ਜਿਹੜਾ ਹੈਗਾ ਉਹ ਬਰਾਮਦ ਕੀਤਾ ਹੈ। Thank you.
sir, ਲੜਕੀ The age ਕੀ ਸੀਗੀ ਤੇ ਲੜਕੀ ਨੂੰ?
ਲੜਕੀ ਮਾਈਨਰ ਸੀਗੀ, ਲੜਕਾ ਮੇਜਰ ਸੀ।
ਮਾਈਨਰ ਸੀ। ਤੇ ਕਿਡਨੈਪ ਦਾ ਮਾਮਲਾ ਸੀਗਾ ਜਾਂ?
ਹਾਂਜੀ, ਉਹਨੂੰ ਕਿਡਨੈਪ ਕੀਤਾ ਸੀ ਕਿਉਂਕਿ ਮਾਈਨਰ ਲੜਕੀ ਸੀਗੀ, ਉਹਨੂੰ ਲੈ ਗਏ ਸੀ। ਉਸ ਤੋਂ ਬਾਅਦ ਉਹਨਾਂ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਸੀਗੀ ਤੇ ਉਹਨਾਂ ਨੇ 10,000 ਰੁਪਈਆ ਉਹਨਾਂ ਦੇ ਅਕਾਊਂਟ ਵਿੱਚ ਪਾ ਵੀ ਦਿੱਤਾ ਸੀਗਾ ਔਰ 2-3 ਲੱਖ ਰੁਪਏ ਜਿਹੜੀ ਉਹਦੀ ਡਿਮਾਂਡ ਕਰ ਰਹੇ ਸੀ। ਉਹ ਲੜਕੀ ਨੂੰ ਰੈਸਕਿਊ ਕੀਤਾ ਹੈ ਅਸੀਂ ਔਰ ਇਸੀ ਕੇਸ ਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਫੜਿਆ ਤੇ ਉਹਨਾਂ ਕੋਲੋਂ ਦੋ ਜਿਹੜੇ ਪਿਸਟਲ ਹੈ ਅਸੀਂ thank ਬੈਕਗ੍ਰਾਉਂਡ ਹਜੇ ਇਹਨਾਂ ਦਾ, ਕਿਉਂਕਿ ਕੱਲ੍ਹ ਹੀ ਅਸੀਂ ਫੜਿਆ, ਇਹਨਾਂ ਤੋਂ ਪੁੱਛਗਿੱਛ ਜਿਹੜੀ ਹੈ ਉਹ ਡਿਟੇਲ 'ਚ ਅਸੀਂ ਕਰ ਰਹੇ ਹਾਂ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਸੀ ਕੁੜੀਆਂ ਦੀ?
ਜਿਹੜੀ ਨਵੀਂ ਗੱਲ ਇਨਵੈਸਟੀਗੇਸ਼ਨ ਸਾਹਮਣੇ ਆਈ, ਉਹ ਤੁਹਾਡੇ ਨੋਟਿਸ 'ਚ ਆਏਗਾ।
ਤੇ Sir, ਤੁਸੀਂ ਲੜਕੀ ਦਾ ਇੱਕ ਦੱਸਿਆ, ਇਹ ਮੈਟਰ ਕਦੋਂ ਦਾ ਹੈਗਾ?
Thank you.
ਕਿੰਨੇ ਟਾਈਮ ਦੇ ਵਿੱਚ ਪੁਲਿਸ ਨੇ ਇਸ ਕੇਸ ਨੂੰ ਸੋਲਵ ਕਰ ਲਿਆ?
ਇਹ ਲੜਕੀ ਮੇਰੇ ਖਿਆਲ 15 ਕੁ ਦਿਨ ਤੋਂ ਗਈ ਸੀਗੀ, ਦੁਬਾਰਾ ਆ ਗਈ ਸੀਗੀ, ਦੁਬਾਰਾ ਫਿਰ ਚਲੀ ਗਈ ਉਹਦੇ ਨਾਲ ਹੀ, ਤੇ ਹੁਣ 3-4 ਦਿਨ ਤੋਂ ਲੜਕੀ ਜਿਹੜੀ ਸੀਗੀ ਉਹ ਨਹੀਂ ਮਿਲ ਰਹੀ ਸੀਗੀ ਔਰ ਉਹ ਪੈਸਿਆਂ ਦੀ ਡਿਮਾਂਡ ਕਰ ਰਹੇ ਸੀਗੇ। ਉਹ ਫਿਰ ਅਸੀਂ ਆਪਰੇਸ਼ਨ ਕਰਕੇ ਉਹਨਾਂ ਨੂੰ।
ਇਹ ਸਾਰਾ ਇੱਕ ਹੀ ਗੈਂਗ ਹੈ?
ਇੱਕ ਪੰਜ ਮੈਂਬਰੀ ਗੈਂਗ ਜਿਹੜਾ ਹੈਗਾ ਉਹ ਸਦਰ ਨਕੋਦਰ ਦਾ ਹੈਗਾ ਤੇ ਦੋ ਬੰਦੇ ਜਿਹੜੇ ਹੈਗੇ ਉਹ ਡੀਐਸਪੀ ਆਦਮਪੁਰ ਦੀ ਰਹਿਨੁਮਾਈ ਹੇਠ ਐਸਐਚਓ ਆਦਮਪੁਰ ਜਿਹੜੇ ਨੇ ਸਾਡੇ ਰਵਿੰਦਰ ਜੀ, ਇਹਨਾਂ ਨੇ ਅਰੈਸਟ ਕੀਤੇ ਆ। ਇਸ ਤਰ੍ਹਾਂ ਟੋਟਲ 7 ਬੰਦੇ ਅਸੀਂ ਅਰੈਸਟ ਕੀਤੇ।
ਠੀਕ ਹੈ।
Thank you sir. Jalandhar ਦਿਹਾਤੀ ਪੁਲਿਸ ਵੱਲੋਂ ਦੋ ਆਪਰੇਸ਼ਨ ਜਿਹੜੇ ਹੈਗੇ ਆ ਉਹ ਕੀਤੇ ਗਏ। ਇੱਕ ਆਪਰੇਸ਼ਨ ਜਿਹੜਾ ਹੈਗਾ ਉਹ ਡੀਐਸਪੀ ਆਦਮਪੁਰ ਦੀ ਰਹਿਨਮਾਈ ਹੇਠ ਕੀਤਾ ਗਿਆ। ਇਹਦੇ ਵਿੱਚ ਐਸਐਚਓ ਆਦਮਪੁਰ ਨੇ ਦੋ ਵੈਪਨ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਹੈਗੇ ਆ, ਦੋ ਬੰਦੇ ਅਰੈਸਟ ਕੀਤੇ ਹੈਗੇ। ਉਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਰਾਜਸਥਾਨ ਤੋਂ ਆ ਤੇ ਇੱਕ ਬੰਦਾ ਹੁਸ਼ਿਆਰਪੁਰ ਤੋਂ। ਔਰ ਇਹਨਾਂ ਪਾਸੋਂ ਇੱਕ ਰਿਵਾਲਵਰ ਤੇ ਇੱਕ ਪਿਸਟਲ ਜਿਹੜਾ ਹੈਗਾ ਉਹ ਅਸੀਂ ਬਰਾਮਦ ਕੀਤਾ ਹੈਗਾ, ਦੋ ਗੋਲੀਆਂ ਬਰਾਮਦ ਕੀਤੀਆਂ ਹੈਗੀਆਂ, ਲਾਈਵ ਕੈਟਰੇਜ। ਉਸ ਤੋਂ ਇਲਾਵਾ ਇੱਕ ਆਪਰੇਸ਼ਨ ਜਿਹੜਾ ਹੈਗਾ ਨਕੋਦਰ ਸਦਰ ਪੁਲਿਸ ਨੇ ਕੀਤਾ ਹੈਗਾ। ਇਹਦੇ ਵਿੱਚ ਅਬਡਕਸ਼ਨ ਤੇ ਐਕਸਟੋਰਸ਼ਨ ਦਾ ਕੇਸ ਜਿਹੜਾ ਕਿ ਉਹ ਰਜਿਸਟਰ ਕੀਤਾ ਸੀ ਅਸੀਂ। ਉਹ ਲੜਕੀ ਮਾਈਨਰ ਸੀਗੀ, ਉਹਦੇ ਕੋਲੋਂ ਛੁਡਾਉਣ ਵਾਸਤੇ ਉਹਨਾਂ ਨੇ ਪੈਸੇ ਦੀ ਮੰਗ ਕੀਤੀ ਸੀ ਔਰ 10,000 ਰੁਪਈਆ ਉਹਨਾਂ ਨੇ ਉਹਨਾਂ ਤੋਂ ਲੈ ਵੀ ਲਿਆ ਸੀਗਾ, 3 ਲੱਖ ਰੁਪਏ ਦੀ ਉਹ ਡਿਮਾਂਡ ਕਰ ਰਹੇ ਸੀ। ਉਹਦੇ ਵਿੱਚ ਅਸੀਂ ਪੰਜ ਵਿਅਕਤੀਆਂ ਨੂੰ ਜਿਹੜਾ ਉਹ ਅਰੈਸਟ ਕੀਤਾ ਹੈਗਾ, ਲੜਕੀ ਨੂੰ ਅਸੀਂ ਜਿਹੜਾ ਉਹਨਾਂ ਤੋਂ ਛੁਡਾਇਆ ਹੈਗਾ। ਔਰ ਇਹਦੇ ਵਿੱਚ ਅਸੀਂ ਜਿਹੜੇ ਬੰਦੇ ਅਬਡਕਸ਼ਨ ਕਰਨ ਵਾਲੇ ਸੀਗੇ, ਉਹਨਾਂ ਪਾਸੋਂ ਤਿੰਨ ਵੈਪਨ, ਇੱਕ ਟੋਏ ਪਿਸਟਲ ਹੈਗਾ ਤੇ ਦੋ ਪਿਸਟਲ ਜਿਹੜੇ ਹੈਗੇ ਆ ਅਸੀਂ ਉਹ ਬਰਾਮਦ ਕੀਤੇ ਹੈਗੇ ਆ। ਉਹਨਾਂ ਦੇ ਖਿਲਾਫ ਜਿਹੜਾ ਪਹਿਲਾਂ ਹੀ ਕੇਸ ਰਜਿਸਟਰ ਸੀਗਾ, ਉਹਨਾਂ ਦੇ ਵਿੱਚ ਉਹਨਾਂ ਦੀ ਅਰੈਸਟ ਹੋਈ। ਔਰ ਇਹ ਜਿਹੜਾ ਆਦਮਪੁਰ ਵਾਲਾ ਕੇਸ ਸੀਗਾ, ਇਹਦੇ ਵਿੱਚ ਵੀ ਅਸੀਂ 25 54 59 ਜਿਹੜਾ ਹੈਗਾ ਕੇਸ ਰਜਿਸਟਰ ਕੀਤਾ ਹੈ। ਇਸ ਤਰ੍ਹਾਂ ਅਸੀਂ ਸੱਤ ਜਿਹੜੇ ਬੰਦੇ ਹੈਗੇ ਆ ਉਹ ਜਲੰਧਰ ਦਿਹਾਤੀ ਪੁਲਿਸ ਨੇ ਅਰੈਸਟ ਕੀਤੇ। ਇਹਨਾਂ ਕੋਲੋਂ ਚਾਰ ਵੈਪਨ ਜਿਹੜੇ ਹੈਗੇ ਆ, ਤਿੰਨ ਪਿਸਟਲ, ਇੱਕ ਰਿਵਾਲਵਰ ਹੈਗਾ, ਦੋ ਲਾਈਵ ਕੈਟਰੀਜਸ ਹੈਗੇ ਆ ਔਰ ਇੱਕ ਗੱਡੀ ਇਹਨਾਂ ਕੋਲੋਂ ਬਰਾਮਦ ਕੀਤੀ ਹੈ ਅਸੀਂ ਔਰ ਇੱਕ ਜਿਹੜਾ ਹੈਗਾ ਟੋਏ ਪਿਸਟਲ ਜਿਹੜਾ ਹੈਗਾ ਉਹ ਬਰਾਮਦ ਕੀਤਾ ਹੈ। Thank you.
sir, ਲੜਕੀ The age ਕੀ ਸੀਗੀ ਤੇ ਲੜਕੀ ਨੂੰ?
ਲੜਕੀ ਮਾਈਨਰ ਸੀਗੀ, ਲੜਕਾ ਮੇਜਰ ਸੀ।
ਮਾਈਨਰ ਸੀ। ਤੇ ਕਿਡਨੈਪ ਦਾ ਮਾਮਲਾ ਸੀਗਾ ਜਾਂ?
ਹਾਂਜੀ, ਉਹਨੂੰ ਕਿਡਨੈਪ ਕੀਤਾ ਸੀ ਕਿਉਂਕਿ ਮਾਈਨਰ ਲੜਕੀ ਸੀਗੀ, ਉਹਨੂੰ ਲੈ ਗਏ ਸੀ। ਉਸ ਤੋਂ ਬਾਅਦ ਉਹਨਾਂ ਤੋਂ ਪੈਸਿਆਂ ਦੀ ਡਿਮਾਂਡ ਕੀਤੀ ਸੀਗੀ ਤੇ ਉਹਨਾਂ ਨੇ 10,000 ਰੁਪਈਆ ਉਹਨਾਂ ਦੇ ਅਕਾਊਂਟ ਵਿੱਚ ਪਾ ਵੀ ਦਿੱਤਾ ਸੀਗਾ ਔਰ 2-3 ਲੱਖ ਰੁਪਏ ਜਿਹੜੀ ਉਹਦੀ ਡਿਮਾਂਡ ਕਰ ਰਹੇ ਸੀ। ਉਹ ਲੜਕੀ ਨੂੰ ਰੈਸਕਿਊ ਕੀਤਾ ਹੋਇਆ ਸੀ ਔਰ ਇਸੀ ਕੇਸ ਦੇ ਵਿੱਚ ਅਸੀਂ ਇੱਕ ਦੋ ਬੰਦਿਆਂ ਨੂੰ ਫੜਿਆ ਤੇ ਉਹਨਾਂ ਕੋਲੋਂ ਦੋ ਜਿਹੜੇ ਪਿਸਟਲ ਹੈ ਅਸੀਂ
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਸੀ ਬੰਦਿਆਂ ਦੀ?
ਬੈਕਗ੍ਰਾਉਂਡ ਹਜੇ ਇਹਨਾਂ ਦਾ ਕਿਉਂਕਿ ਕੱਲ੍ਹ ਹੀ ਅਸੀਂ ਫੜਿਆ, ਇਹਨਾਂ ਤੋਂ ਪੁੱਛਗਿੱਛ ਜਿਹੜੀ ਹੈ ਉਹ ਡਿਟੇਲ 'ਚ ਅਸੀਂ ਕਰ ਰਹੇ ਹਾਂ। ਜਿਹੜੀ ਨਵੀਂ ਗੱਲ ਇਨਵੈਸਟੀਗੇਸ਼ਨ ਸਾਹਮਣੇ ਆਈ, ਉਹ ਤੁਹਾਡੇ ਨੋਟਿਸ 'ਚ ਆਏਗੀ।
ਤੇ Sir, ਤੁਸੀਂ ਲੜਕੀ ਦਾ ਇੱਕ ਦੱਸਿਆ, ਇਹ ਮੈਟਰ ਕਦੋਂ ਦਾ ਹੈਗਾ?
Thank you.
ਕਿੰਨੇ ਟਾਈਮ ਦੇ ਵਿੱਚ ਪੁਲਿਸ ਨੇ ਇਸ ਕੇਸ ਨੂੰ ਸੋਲਵ ਕਰ ਲਿਆ?
ਇਹ ਲੜਕੀ ਮੇਰੇ ਖਿਆਲ 15 ਕੁ ਦਿਨ ਤੋਂ ਗਈ ਸੀਗੀ, ਦੁਬਾਰਾ ਆ ਗਈ ਸੀਗੀ, ਦੁਬਾਰਾ ਫਿਰ ਚਲੀ ਗਈ ਉਹਦੇ ਨਾਲ ਹੀ। ਤੇ ਹੁਣ 3-4 ਦਿਨ ਤੋਂ ਲੜਕੀ ਜਿਹੜੀ ਸੀਗੀ ਉਹ ਨਹੀਂ ਮਿਲ ਰਹੀ ਸੀਗੀ ਔਰ ਉਹ ਪੈਸਿਆਂ ਦੀ ਡਿਮਾਂਡ ਕਰ ਰਹੇ ਸੀਗੇ। ਉਹ ਫਿਰ ਅਸੀਂ ਆਪਰੇਸ਼ਨ ਕਰਕੇ ਉਹਨਾਂ ਨੂੰ।
ਇਹ ਸਾਰਾ ਇੱਕ ਹੀ ਗੈਂਗ ਹੈ?
ਇੱਕ ਪੰਜ ਮੈਂਬਰੀ ਗੈਂਗ ਜਿਹੜਾ ਹੈਗਾ ਉਹ ਸਦਰ ਨਕੋਦਰ ਦਾ ਹੈਗਾ ਤੇ ਦੋ ਬੰਦੇ ਜਿਹੜੇ ਹੈਗੇ ਉਹ ਡੀਐਸਪੀ ਆਦਮਪੁਰ ਦੀ ਰਹਿਨਮਾਈ ਹੇਠ, ਐਸਐਚਓ ਜਿਹੜੇ ਸਾਡੇ ਰਵਿੰਦਰ ਜੀ, ਇਹਨਾਂ ਨੇ ਅਰੈਸਟ ਕੀਤੇ। ਇਸ ਤਰ੍ਹਾਂ ਟੋਟਲ 7 ਬੰਦੇ ਸੀ ਅਰੈਸਟ ਕੀਤੇ।
ਠੀਕ।
Thank you sir.